ਸਤਿ ਸ਼੍ਰੀ ਅਕਾਲ ਰਮਨ ਭਾਜੀ। ਸਭ ਤੋਂ ਪਹਿਲਾਂ ਤਾਂ ਸਾਡੀ ਆਡੀਅੰਸ ਨੂੰ ਆਪਣੇ ਆਪ ਨੂੰ ਇੰਟਰੋਡਿਊਸ ਕਰੋ ਤੇ ਸਾਨੂੰ ਇਹ ਦੱਸੋ ਕਿ ਇਹ ਚੈਨਲ ਸ਼ੁਰੂ ਕਰਨ ਦਾ ਤੁਹਾਡਾ ਮੇਨ ਮੋਟਿਵ ਕੀ ਹੈ?
ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਰਮਨਦੀਪ ਸਿੰਘ, ਮੈਂ ਇੱਥੇ ਪੈਂਸਿਲਵੇਨੀਆ USA ਵਿੱਚ ਰਹਿਣਾ। ਇੱਥੇ ਮੈਨੂੰ ਤਕਰੀਬਨ 18 ਸਾਲ ਤੋਂ ਮੈਂ ਇੱਥੇ ਸਟੇ ਕਰ ਰਿਹਾ US ਦੇ ਵਿੱਚ ਤੇ ਮੇਰਾ ਜਿਹੜਾ ਕੰਮ ਹੈ ਮੇਨ, ਉਹ ਮੈਂ ਮਕੈਨੀਕਲ ਇੰਜੀਨੀਅਰ ਸੀਗਾ। 13-14 ਸਾਲ ਮੈਂ ਇੱਥੇ ਕੰਪਨੀਆਂ ਵਿੱਚ ਕੰਮ ਕਰਕੇ ਆਪਣੇ 3 ਤੋਂ 4 ਬਿਜ਼ਨੈਸਿਸ ਖੋਲ੍ਹੇ ਨੇ ਪਿਛਲੇ 3 ਸਾਲ ਵਿੱਚ। ਨਾਲ ਮੈਂ ਰੀਅਲ ਐਸਟੇਟ ਵਿੱਚ ਵੀ ਆਪਣੀ ਕਿਰਤ ਕਰ ਰਿਹਾ ਤੇ ਮੇਰਾ ਅੱਜ ਇਹ ਚੈਨਲ ਜਿਹੜਾ ਹੈਗਾ ਸ਼ੁਰੂ ਕਰਨ ਦਾ ਇੱਕ ਮਕਸਦ ਹੈ ਕਿ ਮੈਂ ਆਪਣੇ ਜਿਹੜੇ ਪੰਜਾਬੀ ਯੂਥ ਹੈ ਆਲ ਓਵਰ ਦਾ ਵਰਲਡ, ਜਿਨ੍ਹਾਂ ਨੂੰ ਮੈਂ ਦੇਖਦਾ ਤੇ ਜਿਨ੍ਹਾਂ ਨੂੰ ਮੈਨੂੰ ਦੇਖ ਕੇ ਕਈ ਵਾਰੀ ਦੁੱਖ ਵੀ ਬੜਾ ਹੁੰਦਾ ਹੈ ਇਹ ਸੋਚ ਕੇ ਕਿ ਇਹਨਾਂ ਨੂੰ ਮੋਟੀਵੇਸ਼ਨ ਦੀ ਜਾਂ ਸੈਲਫ ਡਿਸਿਪਲਿਨ ਦੀ ਲੋੜ ਹੈ, ਜਿਹਦੇ ਨਾਲ ਇਹਨਾਂ ਦਾ ਜਿਹੜਾ ਸਕਸੈਸ ਹੈ ਉਹ 10 ਟਾਈਮਸ ਵੱਧ ਸਕਦਾ ਹੈ। ਤੇ ਮੈਂ ਆਪਣੇ ਚੈਨਲ ਦੇ ਰਾਹੀਂ ਆਪਣੇ ਐਕਸਪੀਰੀਐਂਸਿਸ ਨੂੰ, ਆਪਣੇ ਜਿਹੜੇ ਜਿਹੜੇ ਮੈਂ ਨੌਲੇਜ ਗੇਨ ਕੀਤੀ ਹੈ ਜਾਂ ਜੋ ਕੁਝ ਮੈਂ ਦੇਖਿਆ ਇੱਥੇ ਆ ਕੇ, ਮੈਂ ਤੁਹਾਡੇ ਨਾਲ ਐਵਰੀ ਡੇ ਸ਼ੇਅਰ ਕਰਿਆ ਕਰਾਂਗਾ ਤੇ ਉਮੀਦ ਕਰਿਆ ਕਰਾਂਗਾ ਕਿ ਮੈਂ ਤੁਹਾਡੀ ਜ਼ਿੰਦਗੀ ਵਿੱਚ ਕੋਈ ਪਰਿਵਰਤਨ ਲਿਆ ਸਕਾਂ, ਕੋਈ ਚੇਂਜ ਲਿਆ ਸਕਾਂ। ਤੇ ਤੁਸੀਂ ਮੇਰੇ ਚੈਨਲ ਨੂੰ ਜਰੂਰ ਲਾਈਕ ਤੇ ਸਬਸਕ੍ਰਾਈਬ ਕਰੋ। Thank you so much.
Raman ਭਾਜੀ, ਜਿਵੇਂ ਤੁਸੀਂ ਜਾਣਦੇ ਹੋ, 2025 ਦਾ ਪਹਿਲਾ ਮਹੀਨਾ ਨਿਕਲ ਚੁੱਕਾ ਹੈ। ਹੁਣ ਤੁਸੀਂ ਸਾਨੂੰ ਇਹੋ ਜਿਹੀ ਰੂਟੀਨ ਸੁਜੈਸਟ ਕਰੋ ਜਿਹਦੇ ਨਾਲ ਕਿ ਆਉਣ ਵਾਲੇ 30 ਦਿਨਾਂ 'ਚ ਸਾਡੀ ਆਡੀਅੰਸ ਨੇ ਜੇ ਆਪਣੀ ਲਾਈਫ ਯੂ ਟਰਨ ਮਾਰਨਾ ਹੋਵੇ, ਕੰਪਲੀਟਲੀ ਚੇਂਜ ਕਰਨੀ ਹੋਵੇ, ਉਹ ਰੂਟੀਨ ਕੀ ਹੋਣੀ ਚਾਹੀਦੀ ਹੈ?
ਹਾਂਜੀ ਦੋਸਤੋ, ਮੈਂ ਤੁਹਾਡੇ ਨਾਲ ਇੱਕ ਰੂਟੀਨ ਆਪਣੀ ਸ਼ੇਅਰ ਕਰਨਾ ਚਾਹੁੰਦਾ, ਮਾਰਨਿੰਗ ਰੂਟੀਨ, ਜਿਹੜੀ ਮੈਂ ਇੱਕ ਕਿਤਾਬ ਵਿੱਚ ਪੜ੍ਹੀ ਸੀ, ਮਿਰੇਕਲ ਮਾਰਨਿੰਗ ਮਿਲੀਅਨੇਅਰ। 2018 ਦੀ ਗੱਲ ਹੈ ਜੀ, ਜਦੋਂ ਮੈਂ ਇੱਕ ਟ੍ਰਾਂਜੀਸ਼ਨ ਫੇਜ਼ ਵਿੱਚ ਸੀਗਾ from job and entering into the entrepreneurship, ਤੇ ਮੈਂ ਕਾਫੀ ਸੈਲਫ ਹੈਲਪ ਬੁੱਕਸ ਪੜ੍ਹਦਾ ਸੀ, ਮੋਟੀਵੇਸ਼ਨਲ ਕਿਤਾਬਾਂ ਪੜ੍ਹਦਾ ਸੀ ਤੇ ਪਲੱਸ ਮੈਂ ਕਾਫੀ ਸੈਮੀਨਾਰ ਵੀ ਅਟੈਂਡ ਕਰਦਾ ਸੀ। ਤੇ ਉਸ ਬੁੱਕ ਵਿੱਚੋਂ ਜਿਹੜਾ ਕਿ ਮੈਨੂੰ ਜਿਸ ਚੀਜ਼ ਨੇ ਮੈਨੂੰ ਬਹੁਤ ਜ਼ਿਆਦਾ ਹੈਲਪ ਕੀਤਾ ਹੈ, ਮਿਰੇਕਲ ਮਾਰਨਿੰਗ ਮਿਲੀਅਨੇਅਰ, ਉਹਦੇ ਵਿੱਚ ਇੱਕ ਮਾਰਨਿੰਗ ਰੂਟੀਨ ਸੀ ਜਿਹੜੀ ਮੈਂ ਤੁਹਾਡੇ ਸਾਰਿਆਂ ਨਾਲ ਅੱਜ ਸ਼ੇਅਰ ਕਰਨਾ ਚਾਹੁੰਦਾ। ਉਹ ਇੱਕ ਐਕਰੋਨਿਮ ਦੇ ਤੌਰ ਤੇ ਹੈ, ਉਹਦਾ ਐਕਰੋਨਿਮ ਹੈ ਸੇਵਰਸ, SAVERS। ਤੇ ਮੈਂ ਸਟੈਪ ਬਾਏ ਸਟੈਪ ਤੁਹਾਨੂੰ ਦੱਸਾਂਗਾ, ਸਟਾਰਟਿੰਗ ਫਰੋਮ S, ਕਿ ਇਸ ਚੀਜ਼ ਦਾ ਕੀ ਮਤਲਬ ਹੈ ਤੇ ਇਹਦੇ ਵਿੱਚ ਅਸੀਂ ਕਰਨਾ ਕੀ ਹੈ। ਤੇ again, this is a 30 day routine. ਜੇ ਤੁਸੀਂ 30 ਦਿਨਾਂ ਲਈ ਮੇਰੀ ਗੱਲ ਮੰਨ ਕੇ ਆਪਣੀ ਮਾਰਨਿੰਗ ਰੂਟੀਨ ਨੂੰ ਇਦਾਂ ਦਾ ਬਣਾ ਲਓ ਤੇ ਮੈਂ ਤੁਹਾਨੂੰ ਗਾਰੰਟੀ ਦੇ ਸਕਦਾ, ਗਾਰੰਟੀ, ਕਿ ਤੁਸੀਂ ਸਕਸੈਸਫੁਲ ਹੋਵੋਗੇ। ਜੇ ਤੁਸੀਂ ਉਹਨੂੰ ਕੰਟੀਨਿਊ ਕਰਕੇ ਡਿਸਪਲਿਨ ਲਾਈਫ ਵਿੱਚ ਉਹਨੂੰ ਲਗਾਤਾਰ ਕਰ ਲਓ 30 ਦਿਨਾਂ ਤੋਂ ਜ਼ਿਆਦਾ, ਤੇ ਤੁਹਾਨੂੰ ਉਹਦੇ ਰਿਜ਼ਲਟਸ ਜਿਹੜੇ ਨੇ ਆਪੇ ਦਿਖਾਈ ਦੇਣਗੇ। ਤੇ ਮੈਂ ਸਟਾਰਟ ਕਰਦਾ ਸੇਵਰਸ ਐਸ ਤੋਂ। ਅਸੀਂ ਸਾਰੇ ਜਿਹੜੇ ਹਾਂ, ਉਹ ਅੱਜ ਕੱਲ੍ਹ ਇੱਕ ਮੈਡੀਟੇਸ਼ਨ ਜਿਹੜਾ ਵਰਡ ਚੱਲਿਆ ਹੋਇਆ। Meditation is nothing but sitting in silence. Silence, S ਜਿਹੜਾ ਹੈਗਾ, S is for silence. Silence ਦਾ ਮਤਲਬ ਹੈ ਕਿ ਜਿੰਨਾ ਅਸੀਂ ਸ਼ੋਰ ਸ਼ਰਾਬਾ ਦੁਨੀਆ ਦਾ, ਸਾਡੀ ਫੈਮਿਲੀ ਦਾ, ਕਾਰੋਬਾਰਾਂ ਦਾ, ਉਹਦੇ ਵਿੱਚੋਂ ਜੇ ਅਸੀਂ ਟਾਈਮ ਕੱਢ ਕੇ 10 ਮਿੰਟ ਆਪਣੇ ਆਪ ਨੂੰ ਸਾਇਲੈਂਸ ਵਿੱਚ ਬਿਠਾ ਲਈਏ, ਕਿਉਂਕਿ ਅਸੀਂ ਜਦੋਂ ਸਵੇਰੇ ਉੱਠਦੇ ਹਾਂ, ਸਾਡੇ ਬੜੇ ਰੇਸਿੰਗ ਥਾਟਸ ਹੁੰਦੇ ਨੇ। ਤੁਸੀਂ ਇੱਕ ਗੱਲ ਅੱਜ ਕੱਲ੍ਹ ਦਿਲਜੀਤ ਦੀ ਬੜੀ ਸੁਣੀ ਹੋਏਗੀ। ਦਿਲਜੀਤ ਨੇ ਇੱਕ ਵੀਡੀਓ ਵਿੱਚ ਕਿਹਾ ਕਿ ਆਪਣੇ ਆਪ ਨਾਲ ਜ਼ਰੂਰ ਬੈਠੋ। ਉਹਦਾ ਮਤਲਬ ਇਹੀ ਹੈ, ਜਿਹੜੀ ਸ਼ੁਰੂਆਤ ਹੈ ਐਸ ਫॉर ਸਾਇਲੈਂਸ, ਉਹਦਾ ਮਤਲਬ ਇਹੀ ਹੈ ਕਿ ਆਪਣੇ ਆਪ ਨਾਲ ਸਵੇਰੇ ਉੱਠ ਕੇ ਤੁਸੀਂ ਜਿੰਨੇ ਮਰਜ਼ੀ ਵਜੇ ਉੱਠਦੇ ਹੋ, ਭਾਵੇਂ 4 ਵਜੇ, ਭਾਵੇਂ 6 ਵਜੇ, preferably I wake up between 4 to 6 AM। ਤੇ ਪਹਿਲਾ ਕੰਮ ਜਿਹੜਾ ਮੈਂ ਕਰਦਾ ਉਹ ਹੈ ਕਿ ਆਪਣੇ ਆਪ ਨਾਲ ਸਾਇਲੈਂਸ ਵਿੱਚ ਬਹਿ ਕੇ ਤੁਸੀਂ ਜਿਹੜਾ ਵੀ ਜਿਹਨੂੰ ਤੁਸੀਂ ਤੁਹਾਡਾ ਜਿਹੜਾ ਵੀ ਰਿਲੀਜੀਅਸ ਫੇਥ ਹੈ, ਤੁਸੀਂ ਉਹ ਮੰਤਰ ਨੂੰ ਜਪ ਸਕਦੇ ਹੋ। ਪਰ ਤੁਸੀਂ ਆਪਣੇ ਮਾਈਂਡ ਨੂੰ ਬਹੁਤਾ ਨਹੀਂ ਭਜਾਣਾ। ਤੁਸੀਂ ਅਜੇ ਫਿਲਹਾਲ ਆਪਣੇ ਆਪ ਨੂੰ ਪਾਠ ਕਰਨ ਤੋਂ ਰੋਕਣਾ। ਸਿਰਫ ਤੁਸੀਂ 10 ਮਿੰਟ ਜਾਂ ਤਾਂ ਕੋਈ ਮੰਤਰ ਜਪ ਲਓ ਜਾਂ ਤੁਸੀਂ ਬਿਲਕੁਲ ਸਾਇਲੈਂਸ ਵਿੱਚ ਅੱਖਾਂ ਬੰਦ ਕਰਕੇ ਬੈਠੋ ਤੇ ਆਪਣੇ ਅੰਦਰ ਜਾਣ ਦੀ ਕੋਸ਼ਿਸ਼ ਕਰੋ। ਤੇ ਇਹਦੇ ਦੌਰਾਨ ਤੁਹਾਡੇ ਜਿਹੜੇ ਥਾਟਸ ਨੇ, ਉਹ ਤੁਹਾਡੇ ਕੰਟਰੋਲ ਵਿੱਚ ਆਣੇ ਸ਼ੁਰੂ ਹੋ ਜਾਣਗੇ। ਉਹ ਥਾਟਸ ਕੰਟਰੋਲ ਵਿੱਚ ਇੱਕ ਦਿਨ, 2 ਦਿਨ ਨਾਲ ਨਹੀਂ ਆਣਗੇ, ਤੁਹਾਨੂੰ ਪ੍ਰੈਕਟਿਸ ਕਰਨੀ ਪਏਗੀ ਉਹਦੀ। ਤੇ ਪ੍ਰੈਕਟਿਸ ਜਿਹੜੀ ਹੁੰਦੀ ਹੈ, it is a everyday habit. ਤੁਸੀਂ ਇਹ ਨਹੀਂ ਕਰ ਸਕਦੇ ਕਿ ਅੱਜ ਕਰ ਲਿਆ, 3 ਦਿਨ ਨਹੀਂ ਕੀਤਾ, ਫਿਰ ਦੁਬਾਰਾ ਕਰ ਲਿਆ, ਫਿਰ ਬਹਿ ਗਏ। ਇਹਨੂੰ ਲਗਾਤਾਰ ਤੁਸੀਂ 30 ਦਿਨ ਕਰਨਾ। ਦੂਜਾ ਜਿਹੜਾ ਹੈਗਾ ਸੇਵਰਸ ਦੇ ਵਿੱਚ ਐਕਰੋਨਿਮ ਦੇ ਵਿੱਚ ਆਉਂਦਾ ਹੈ A, A for affirmations. Affirmations ਉਹ ਗੱਲਾਂ ਨੇ ਜੋ ਅਸੀਂ ਆਪਣੇ ਆਪ ਨੂੰ ਪੱਕਾ ਕਰਨ ਲਈ ਕਹਿੰਦੇ ਆ, ਜਿਹੜੀਆਂ ਕਿ ਆਬਵੀਅਸਲੀ ਬੜੀਆਂ ਪੋਜ਼ਿਟਿਵ ਹੋਣੀ ਚਾਹੀਦੀਆਂ। ਤੇ ਇਹ ਗੁਰਬਾਣੀ ਸਾਨੂੰ ਇਹਦੇ ਵਿੱਚ ਬਹੁਤ ਹੈਲਪ ਕਰਦੀ ਹੈ। ਗੁਰਬਾਣੀ ਵਿੱਚ ਕਿੰਨੀਆਂ ਹੀ ਤੁਕਾਂ ਨੇ ਜਿਹੜੀਆਂ ਸਾਨੂੰ ਦੱਸਦੀਆਂ ਕਿ ਅਸੀਂ ਇੱਕ ਪਰਮਾਤਮਾ ਦੇ ਅੰਸ਼ ਹਾਂ ਤੇ ਪਰਮਾਤਮਾ ਸਾਡੇ ਕੋਲ ਹੈ ਤੇ ਅਸੀਂ ਉਹਦੇ ਕੋਲੋਂ ਜੋ ਵੀ ਚਾਹੀਏ ਉਹ ਮੰਗ ਸਕਦੇ ਹਾਂ, ਪਰ ਉਹ ਮੰਗਣ ਦਾ ਇੱਕ ਤਰੀਕਾ ਹੈ। ਅਕਸਰ ਜਿਹੜੇ ਸਾਡੇ, ਦੇਖੋ ਜੀ, ਥਾਟਸ ਨੇ ਜਾਂ ਜਿਹੜੀ ਸਾਡੀਆਂ ਗੱਲਾਂ ਨੇ, ਉਹ ਬੜੀਆਂ ਨੈਗੇਟਿਵ ਹੁੰਦੀਆਂ। Affirmations is nothing but it is basically strong positive things that you say about yourself. ਜਿਵੇਂ ਜਿਹੜਾ ਮੈਨੂੰ ਐਫਰਮੇਸ਼ਨ ਜਿਹਨੇ ਮੈਨੂੰ ਬੜਾ ਹੈਲਪ ਕੀਤਾ, ਉਹ ਇੱਕ ਸ਼ਬਦ ਹੈ ਗੁਰਬਾਣੀ ਦਾ। ਮੈਨੂੰ ਲੱਗਦਾ ਹੈ ਕਿ ਦੁਨੀਆ ਵਿੱਚ ਇਸ ਤੋਂ ਵੱਡਾ ਐਫਰਮੇਸ਼ਨ ਹੋਰ ਕੋਈ ਨਹੀਂ ਹੈਗਾ। ਇਹ ਤੁਹਾਨੂੰ ਮੈਂ ਥੋੜ੍ਹਾ ਜਿਹਾ ਸ਼ਬਦ ਸੁਣਾਉਣਾ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਚੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਲਖਮੀ ਤੋਟ ਨਾ ਆਵਈ ਖਾਏ ਖਰਚ ਰਹੰਦਾ, ਲੱਖ 84 ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੇ ਮੰਦਾ, ਲੇਖਾ ਕੋਈ ਨਾ ਪੁੱਛਈ ਜਾਂ ਹਰ ਬਖਸ਼ੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਵਿੰਦਾ, ਸਭੇ ਕਾਜ ਸਵਾਰੀਏ ਜਾਂ ਤੁਧ ਪਾਵੰਦਾ। ਇਹਦੇ ਤੁਸੀਂ ਮੀਨਿੰਗ ਦਾ ਆਪਣੇ ਕੋਲ ਟਾਈਮ ਨਹੀਂ ਹੈਗਾ, ਪਰ ਤੁਸੀਂ ਮੀਨਿੰਗ ਇਹਦੇ ਜ਼ਰੂਰ ਪੜ੍ਹਿਓ। ਇਹਦੇ ਵਿੱਚ ਅਸੀਂ ਸਟਾਰਟਿੰਗ ਇੱਥੋਂ ਕਰਦੇ ਹਾਂ ਕਿ ਜੇ if God be for us, who can be against us? ਇਹ ਬਾਈਬਲ ਦੀ ਇੱਕ ਬੜੀ ਵੱਡੀ ਸੇਇੰਗ ਹੈ, ਜਿਹੜੀ ਕਿ I am sure India ਵਿੱਚ ਵੀ ਮੈਂ ਬਹੁਤ ਲੋਕਾਂ ਦੇ ਘਰਾਂ ਵਿੱਚ ਇਹ ਦੇਖਿਆ ਕਿ ਉਹਨਾਂ ਨੇ ਆਪਣੇ ਡਰਾਇੰਗ ਰੂਮ 'ਚ ਲਗਾਇਆ ਹੁੰਦਾ, "If God be for us, who can be against us?" ਜੇ ਅਸੀਂ ਉਸ ਪਾਵਰ ਤੇ ਯਕੀਨ ਕਰਦੇ ਹਾਂ।
ਤੇ ਅਸੀਂ ਕਹਿੰਦੇ ਹਾਂ ਕਿ ਜੇ ਉਹ ਪਾਵਰ ਸਾਡੇ ਨਾਲ ਹੈ ਤਾਂ ਸਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਇਸ ਸ਼ਬਦ ਨਾਲ ਤੁਹਾਡੇ ਅੰਦਰ ਇੱਕ ਬੇਫਿਕਰੀ ਆਉਂਦੀ ਹੈ। ਤੁਸੀਂ ਜਦੋਂ ਆਪਣੇ ਸਿਰ ਤੇ ਇੰਨਾ ਬੋਝ ਲੈ ਕੇ ਸਵੇਰੇ ਉੱਠਦੇ ਹਾਂ ਅਸੀਂ ਕਿ ਅਸੀਂ ਇਹ ਵੀ ਕੰਮ ਕਰਨਾ ਹੈ, ਉਹ ਵੀ ਕੰਮ ਕਰਨਾ ਹੈ, ਸਾਡਾ ਇਹ ਨਹੀਂ ਹੋਇਆ, ਉਹ ਨਹੀਂ ਹੋਇਆ, ਇਹ ਸ਼ਬਦ ਪੜ੍ਹਨ ਨਾਲ ਤੁਹਾਡੇ ਵਿੱਚ ਇੱਕ ਸਹਿਜ ਆਏਗਾ ਤੇ ਤੁਸੀਂ ਉਸ ਗੋਡ ਤੇ ਜਾਂ ਸੋ ਕਾਲਡ ਯੂਨੀਵਰਸ ਤੇ ਟਰਸਟ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਕਰੋਗੇ। ਤੀਜੇ ਨੰਬਰ ਤੇ ਆਉਂਦਾ ਜੀ V, V for visualization. We have read this so many times ਕਿ ਕੋਈ ਵੀ ਜਿਹੜੀ ਚੀਜ਼ ਹੈ, it's made twice, once in your mind and then second in practicality it basically manifest. ਜਿੰਨੇ ਵੀ ਪਲੇਅਰਸ ਅੱਜ ਤੱਕ ਦੁਨੀਆ ਦੇ ਹੋਏ ਨੇ, ਤੁਸੀਂ ਵੱਡੇ ਤੋਂ ਵੱਡਾ ਪਲੇਅਰ ਲੈ ਲਓ, ਜਿਹੜਾ ਮਾਈਕਲ ਜਾਰਡਨ ਸੀ ਬਾਸਕਟਬਾਲ ਦਾ ਜਾਂ ਵਿਰਾਟ ਕੋਹਲੀ ਜਾਂ MS Dhoni, ਉਹ ਸਾਰੇ ਆਪਣੇ ਗਰਾਊਂਡ ਵਿੱਚ ਜਾਣ ਤੋਂ ਪਹਿਲਾਂ ਆਪਣੇ ਸ਼ਾਟਸ ਜਿਹੜੇ ਐਗਜ਼ੈਕਟ ਉਹਨਾਂ ਨੇ ਸ਼ਾਟਸ ਖੇਡਣੇ ਆ, ਉਹਦੀ ਵੀ ਪ੍ਰੈਕਟਿਸ ਆਪਣੇ ਮਾਈਂਡ ਦੇ ਵਿੱਚ ਥਰੂ ਵਿਜ਼ੂਅਲਾਈਜੇਸ਼ਨ ਕਰਕੇ ਜਾਂਦੇ ਨੇ। ਤੇ ਜਦੋਂ ਅਸੀਂ ਵੀ ਫॉर ਵਿਜ਼ੂਅਲਾਈਜੇਸ਼ਨ ਦੀ ਗੱਲ ਕਰਦੇ ਹਾਂ, ਤੁਸੀਂ ਆਪਣੇ ਲਾਈਫ ਵਿੱਚ ਜਿਹੜੇ ਵੀ ਗੋਲਸ ਤੁਸੀਂ ਟਾਰਗੇਟ ਜਿਹੜੇ ਅਚੀਵ ਕਰਨਾ ਚਾਹੁੰਦੇ ਹੋ, ਤੁਸੀਂ ਉਹਨੂੰ ਵਿਜ਼ੂਅਲਾਈਜ਼ ਕਰਨਾ ਹੈ। ਉਹਨੂੰ ਵਿਜ਼ੂਅਲਾਈਜ਼ ਤੁਸੀਂ ਐਦਾਂ ਨਹੀਂ ਕਰਨਾ ਕਿ ਤੁਹਾਨੂੰ ਲੱਗੇ ਕਿ ਇਹ ਨਹੀਂ ਹੋ ਸਕਦੇ। ਤੁਸੀਂ ਐਦਾਂ ਵਿਜ਼ੂਅਲਾਈਜ਼ ਕਰਨਾ ਹੈ ਕਿ ਉਹ ਹੋ ਚੁੱਕੇ ਨੇ। ਤੇ ਇਹ ਤੁਹਾਨੂੰ ਕਈ ਵਾਰੀ ਇਹ ਆਪਾਂ ਨੂੰ ਲੱਗਦਾ ਹੈ ਕਿ ਇਹ ਫੇਕ ਕਰਨਾ ਪਏਗਾ, ਪਰ ਇਹ ਫੇਕ ਜਿਹੜੀ ਚੀਜ਼ ਹੈ, once you start visualizing your goals, they start manifesting in real life. ਤੇ ਉਸ ਤੋਂ ਬਾਅਦ ਚੌਥਾ ਸਾਡੇ ਕੋਲ ਆਉਂਦਾ ਹੈ E, E for exercise. ਸਾਨੂੰ ਬਹੁਤ ਕਿਹਾ ਗਿਆ ਕਿ ਤੁਸੀਂ ਆਪਣੇ ਸਰੀਰ ਜਿਹੜਾ ਸਵਸਥ ਹੈ ਤੇ ਉਹਦੇ ਨਾਲ ਤੁਹਾਡਾ ਮਨ ਸਵਸਥ ਹੈ। ਮੈਂ ਇਸ ਨੂੰ ਉਲਟਾ ਲੈਨਾ ਜੀ। ਜੇ ਤੁਹਾਡਾ ਮਨ ਸਵਸਥ ਹੈ, ਜੇ ਤੁਹਾਡਾ ਮਾਈਂਡ ਸਵਸਥ ਹੈ, ਤੁਹਾਡਾ ਮਾਈਂਡ ਹੈਲਦੀ ਹੈ, ਤੇ ਤੁਹਾਡਾ ਸਰੀਰ ਜਿਹੜਾ ਉਹ ਆਪੇ ਹੌਲੀ ਹੌਲੀ ਹੈਲਦੀ ਹੋਏਗਾ। And exercise, more than physical fitness, is for mental fitness, is for mental toughness. ਜਦ ਤੁਸੀਂ ਐਕਸਰਸਾਈਜ਼ ਕਰਦੇ ਹੋ, ਤੁਸੀਂ ਆਪਣੀ ਬਾਡੀ ਦੀ ਲਿਮਿਟਸ ਨੂੰ ਤੁਸੀਂ ਟੈਸਟ ਕਰਦੇ ਹੋ ਤੇ ਤੁਸੀਂ ਉਹਦੇ ਵਿੱਚ ਉਹ ਲਿਮਿਟਸ ਨੂੰ ਹੌਲੀ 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 ਜਿਹੜਾ ਹੈਗਾ ਲਿਮਿਟਸ ਨੂੰ ਪਾਰ ਕਰਕੇ ਤੁਸੀਂ ਆਪਣੇ ਮਾਈਂਡ ਦੀ ਮੈਂਟਲ ਟਫਨੈਸ ਨੂੰ ਚੈੱਕ ਕਰਦੇ ਹੋ ਕਿ ਤੁਸੀਂ ਕਿੱਥੇ ਤੱਕ ਕਰ ਸਕਦੇ ਹੋ। ਇਹਦੇ ਵਿੱਚ ਤੁਸੀਂ, ਮੈਂ ਜੋ ਫੋਲੋ ਕਰਦਾ ਜੀ, ਸਵੇਰੇ ਤੁਸੀਂ ਵਾਕ ਕਰ ਸਕਦੇ ਹੋ, ਜੋਗਿੰਗ ਕਰ ਸਕਦੇ ਹੋ, ਰਨਿੰਗ ਕਰ ਸਕਦੇ ਹੋ, ਪਰ ਉਹ ਕਰਦੇ ਕਰਦੇ ਤੁਸੀਂ ਆਪਣੇ ਮਾਈਂਡ ਨੂੰ ਕਿਹੜੀ ਚੀਜ਼ ਫੀਡ ਕਰ ਰਹੇ ਹੋ। ਜੇ ਤੁਹਾਡੇ ਕੋਲ ਟਾਈਮ ਹੈ, ਤੁਸੀਂ ਆਪਣੇ ਮਾਈਂਡ ਨੂੰ ਰਿਲੈਕਸ ਕਰਵਾਉਣਾ, ਤੁਸੀਂ ਕੀਰਤਨ ਸੁਣ ਸਕਦੇ ਹੋ। ਜੋ ਮੈਂ ਕਰਦਾ, ਮੈਂ ਕੀਰਤਨ ਤਾਂ ਸੁਣਦਾ ਹੀ ਸੁਣਦਾ, ਉਹਦੇ ਨਾਲ ਮੈਂ ਮੋਟੀਵੇਸ਼ਨਲ ਜਿਹੜੀ ਵੀਡੀਓਜ਼ ਨੇ YouTube ਤੇ ਉਹ ਵਾਚ ਕਰਦਾ, ਜਿਵੇਂ ਕਿ ਮੈਂ ਹੁਣ ਤੁਹਾਡੇ ਸਾਹਮਣੇ ਬਣਾ ਰਿਹਾ। ਉਸ ਤੋਂ ਬਾਅਦ ਆਉਂਦਾ ਹੈ, ਅਸੀਂ SAVE ਕਰ ਲਿਆ, S for silence, A for affirmation, V for visualization, E for exercise. ਹੁਣ R ਆਉਂਦਾ reading. I can't tell you, I can't emphasize more ਕਿ Reading, a person is whatever he reads. ਜੇ ਤੁਹਾਨੂੰ ਰੀਡਿੰਗ ਦੀ ਆਦਤ ਹੈ ਤੇ ਤੁਸੀਂ ਲਾਈਫ ਵਿੱਚ ਉਹ ਚੀਜ਼ਾਂ ਅਚੀਵ ਕਰ ਸਕਦੇ ਹੋ ਜਿਹੜਾ ਕਿ ਇੱਕ ਐਵਰੇਜ ਬੰਦਾ ਅਚੀਵ ਨਹੀਂ ਕਰ ਸਕਦਾ। And everyone has a different way of learning. ਹੁਣ ਕਈ ਬੰਦਿਆਂ ਨੂੰ ਵੀਡੀਓਜ਼ ਵਾਚ ਕਰਕੇ ਜ਼ਿਆਦਾ ਨੌਲੇਜ ਗੇਨ ਹੁੰਦੀ ਹੈ, ਕਈ ਜਿਹੜੇ ਨੇ ਉਹ ਰੀਡਰਸ ਹੁੰਦੇ ਨੇ, ਕਈ ਹੁੰਦੇ ਨੇ ਜਿਹੜੇ ਕਿ ਪੋਡਕਾਸਟ ਜਾਂ YouTube ਨੂੰ ਲਿਸਨ ਕਰਦੇ ਨੇ। This is basically gaining knowledge in whatever way your mind is basically taking that knowledge in. ਮੇਰੇ ਲਈ ਉਹ ਰੀਡਿੰਗ ਸੀਗੀ ਸ਼ੁਰੂ ਵਿੱਚ, ਹੁਣ ਅੱਜ ਕੱਲ੍ਹ ਮੈਂ YouTube ਦੇ ਵੀਡੀਓਜ਼ ਵਾਚ ਕਰਦਾ, ਪਰ reading is nothing but gaining more knowledge and learning from your role models. Last ਵਿੱਚ ਆ ਜਾਂਦਾ S, S for scribing. Scribing is basically writing. A magic happens when you write your goals and when you put your goals in writing and you start seeing them every day. ਇਹ ਬਹੁਤ ਰਿਸਰਚਸ have proved ਕਿ ਜੇ ਤੁਸੀਂ ਕਿਸੇ ਵੀ ਚੀਜ਼ ਨੂੰ ਮੈਨੀਫੈਸਟ ਕਰਨਾ, ਤੁਸੀਂ ਉਹਨੂੰ ਲਿਖ ਕੇ ਆਪਣੇ ਕੋਲ ਰੱਖੋ ਜਾਂ ਤੁਸੀਂ ਆਪਣੇ ਜਿੱਥੇ ਵੀ ਉਹਨੂੰ ਰੱਖਣਾ ਹੈ ਉਹਨੂੰ ਮਿਰਰ ਤੇ ਲਗਾਓ ਜਾਂ ਆਪਣੇ ਵਿਜ਼ਨ ਬੋਰਡ ਤੇ ਲਗਾਓ, ਉਹਨੂੰ ਐਵਰੀ ਡੇ ਦੇਖੋ, ਜਿਹਦੇ ਨਾਲ ਤੁਹਾਨੂੰ ਜਿਹੜਾ ਹੈਗਾ ਤੁਹਾਡੇ ਜਿਹੜਾ ਮਾਈਂਡ ਹੈ, ਤੁਹਾਡਾ ਸਬਕੌਂਸ਼ੀਅਸ ਮਾਈਂਡ ਜਿਹੜਾ ਉਹ ਰੈਪੀਟੀਸ਼ਨ ਤੇ ਕੰਮ ਕਰਦਾ ਹੈ। Once you start writing your goals every day and looking at them repeatedly, ਉਹ ਜਿਹੜੇ ਗੋਲਸ ਨੇ ਜਾਂ ਟਾਰਗੇਟਸ ਨੇ ਹੌਲੀ ਹੌਲੀ ਪੂਰੇ ਹੋ ਜਾਂਦੇ ਨੇ। ਇਹ ਆ ਜਾਂਦਾ ਜੀ ਐਸ, ਸਕ੍ਰਾਈਬਿੰਗ ਦੇ ਵਿੱਚ।
ਭਾਜੀ, thank you so much ਸਾਡੇ ਨਾਲ ਆਪਣੀ ਸੇਵਰਸ ਦੀ ਰੂਟੀਨ ਸ਼ੇਅਰ ਕਰਨ ਵਾਸਤੇ। ਇੱਕ ਵਾਰੀ ਲਾਸਟ ਵਿੱਚ ਸਾਡੀ ਆਡੀਅੰਸ ਲਈ please summarize the SAVERS routine.
ਇੱਕ ਵਾਰੀ ਆਪਾਂ ਇਹਨੂੰ ਜੇ ਰਿਵਾਈਜ਼ ਕਰਾਂਗੇ, ਐਸ ਫॉर ਸਾਇਲੈਂਸ, ਆਪਾਂ ਗੱਲ ਕੀਤੀ ਮੈਡੀਟੇਸ਼ਨ ਦੀ, ਏ ਫॉर ਐਫਰਮੇਸ਼ਨਸ, ਗੱਲ ਕੀਤੀ ਪੋਜ਼ਿਟਿਵ ਚੀਜ਼ਾਂ ਆਪਣੇ ਆਪ ਨੂੰ ਬੋਲਣ ਦੀ, ਵੀ ਫॉर ਵਿਜ਼ੂਅਲਾਈਜੇਸ਼ਨ ਜਾਂ ਤੁਸੀਂ ਆਪਣਾ ਵਿਜ਼ਨ ਬੋਰਡ ਵੀ ਕਹਿ ਸਕਦੇ ਹੋ, E for exercise, R for reading and S for scribing. ਦੋਸਤੋ, ਮੈਨੂੰ ਦੱਸਿਓ ਤੁਹਾਨੂੰ ਇਹ ਜਿਹੜਾ ਮੇਰਾ ਇੱਕ ਸੇਵਰਸ ਦਾ ਐਕਰੋਨਿਮ ਕਿੱਦਾਂ ਲੱਗਿਆ ਤੇ ਇਹ ਜਿਹੜੀ ਬੁੱਕ ਹੈ ਮਿਰੇਕਲ ਮਾਰਨਿੰਗ ਮਿਲੀਅਨੇਅਰ, ਇਹਨੂੰ ਜ਼ਰੂਰ ਪੜ੍ਹਨਾ ਤੇ ਇਸ ਰੂਟੀਨ ਨੂੰ 30 ਡੇਜ਼ ਲਈ ਤੁਸੀਂ ਫੋਲੋ ਕਰਨਾ ਹੈ ਵਿਦਆਊਟ ਐਨੀ ਗੈਪ, ਤੇ ਮੈਨੂੰ ਤੁਸੀਂ ਦੱਸਣਾ ਹੈ ਕਮੈਂਟਸ ਦੇ ਵਿੱਚ ਕਿ ਤੁਹਾਨੂੰ ਕਿੱਦਾਂ ਲੱਗਿਆ ਤੇ ਕੀ ਤੁਸੀਂ ਆਪਣੀ ਲਾਈਫ ਦੇ ਵਿੱਚ ਕੋਈ ਚੇਂਜਸ ਐਕਚੁਅਲ ਵਿੱਚ ਦੇਖੀਆਂ ਕਿ ਨਹੀਂ ਦੇਖੀਆਂ। Thank you so much.